ਮੇਰੀ ਇਹ ਵੀਡੀਓ ਸਪੈਸ਼ਲ ਉਹਨਾਂ ਭੈਣਾਂ ਲਈ ਆ ਜਿਹੜੀਆਂ ਭੈਣਾਂ ਕੁੱਕਰ ਵਿੱਚ ਸਾਗ ਬਣਾਉਂਦੀਆਂ ਨੇ। ਜਿਹੜੀਆਂ ਭੈਣਾਂ ਕੁੱਕਰ ਵਿੱਚ ਸਾਗ ਬਣਾਉਂਦੀਆਂ ਨੇ ਤੇ ਉਹਨਾਂ ਕੋਲੋਂ ਸਾਗ ਜਿਹੜਾ ਸਵਾਦ ਨਹੀਂ ਬਣਦਾ, ਉਹ ਭੈਣਾਂ ਇਸ ਵੀਡੀਓ ਨੂੰ ਜ਼ਰੂਰ ਦੇਖਣ ਤੇ ਇਸ ਤਰੀਕੇ ਨਾਲ ਸਾਗ ਨੂੰ ਜ਼ਰੂਰ ਬਣਾਉਣ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ ਸਰੋਂ ਦਾ ਸਾਗ। ਇਹ ਸਾਗ ਆਪਾਂ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ ਅਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਜੇ ਤੁਸੀਂ ਇਸ ਤਰੀਕੇ ਦੇ ਨਾਲ ਕੁੱਕਰ 'ਚ ਸਾਗ ਬਣਾਓਗੇ ਤਾਂ ਤੁਹਾਨੂੰ ਕਦੇ ਵੀ ਤੇਜ਼ਾਬ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਊਗਾ। ਬਿਲਕੁਲ ਵੀ ਤੇਜ਼ਾਬ ਨਹੀਂ ਬਣਦਾ ਜੀ, ਜੇਕਰ ਤੁਸੀਂ ਸਾਡੇ ਇਸ ਤਰੀਕੇ ਦੇ ਨਾਲ ਸਾਗ ਬਣਾਓਗੇ। ਤੇ ਸਾਗ ਬਣਾਉਣ ਦੇ ਲਈ ਇੱਥੇ ਦੇਖੋ ਜੀ, ਆਪਾਂ ਨੇ ਥੋੜ੍ਹਾ ਜਿਹਾ ਸਾਗ ਲੈ ਲਿਆ ਹੈ ਸਰੋਂ ਦਾ। ਇਹਦੀਆਂ ਆਪਾਂ ਗੰਦਲਾਂ ਛਿੱਲ ਲਈਆਂ ਨੇ। ਮੈਂ ਹਮੇਸ਼ਾ ਜਿਹੜਾ ਸਾਗ ਆ ਗੰਦਲਾਂ ਛਿੱਲ ਕੇ ਹੀ ਬਣਾਉਂਦੀ ਆ। ਤੇ ਇੱਧਰ ਆਪਾਂ ਨੇ ਗੰਦਲਾਂ ਛਿੱਲ ਲਈਆਂ ਤੇ ਦੋ ਤਿੰਨ ਚੀਰਨੀਆਂ ਇਹ ਆਪਣੇ ਕੋਲੇ ਸਾਗ ਦੀਆਂ ਹੈ ਜੀ। ਤੇ ਇੱਧਰ ਹੈਗਾ ਆ ਆਪਣੇ ਕੋਲੇ ਹਰੇ ਲਸਣ ਦੀਆਂ ਭੂੰਖਾਂ, ਇਹ ਵੀ ਆਪਾਂ ਥੋੜੀਆਂ ਜਿਹੀਆਂ ਪਾਵਾਂਗੇ। ਇਹਦੇ ਨਾਲ ਸਾਗ ਦਾ ਜਿਹੜਾ ਫਲੇਵਰ ਆ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਸਾਗ ਬਣ ਕੇ ਤਿਆਰ ਹੁੰਦਾ ਹੈ। ਇਹ ਜੇਕਰ ਤੁਹਾਡੇ ਕੋਲ ਹੈਗੀਆਂ ਤੁਸੀਂ ਜ਼ਰੂਰ ਪਾਇਓ। ਵੈਸੇ ਤਾਂ ਦੇਖੋ ਖੇਤਾਂ 'ਚ ਲਸਣ ਅੱਜ ਕੱਲ੍ਹ ਹਰਾ ਹੁੰਦਾ ਏ, ਤਾਂ ਤੁਸੀਂ ਸਾਗ ਤੋੜਨ ਗਏ ਵੇ ਇਹ ਲਾਜ਼ਮੀ ਤੋੜ ਲਿਆਇਓ, ਠੀਕ ਹੈ ਜੀ। ਤੇ ਇੱਧਰ ਆਪਣੇ ਕੋਲੇ ਚੀਰਨੀ ਕੁ ਪਾਲਕ ਦੀ ਆ ਤੇ ਆਪਣੇ ਕੋਲੇ ਹਰੇ ਮੇਥੇ ਨੇ ਜੀ ਚੀਰਨੀ ਕੁ, ਤੇ ਚੀਰਨੀ ਕੁ ਹੀ ਆਪਣੇ ਕੋਲੇ ਬਾਥੂ ਆ। ਇਹ ਵੀ ਆਪਾਂ ਥੋੜਾ ਥੋੜਾ ਸਮਾਨ ਪਾਵਾਂਗੇ ਸਾਗ ਦੇ ਅਕੋਰਡਿੰਗ, ਕਿਉਂਕਿ ਆਪਾਂ ਸਾਗ ਆ ਜਿਹੜਾ ਤਿੰਨ ਚਾਰ ਚੀਰਨੀਆਂ ਹੀ ਆ ਆਪਣੇ ਕੋਲੇ, ਬਾਹਲਾ ਨਹੀਂ ਹੈਗਾ, ਤੇ ਉਹਦੇ ਅਕੋਰਡਿੰਗ ਇੰਨਾ ਇੰਨਾ ਕੁ ਸਮਾਨ ਜਿਹੜਾ ਇਹ ਬਹੁਤ ਆ। ਤੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਚੰਗੀ ਤਰ੍ਹਾਂ ਦੇ ਨਾਲ ਧੋ ਲੈਂਦੇ ਆ। ਹਾਂਜੀ, ਇੱਥੇ ਦੇਖੋ ਆਪਾਂ ਨੇ ਸਾਰਾ ਸਾਗ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਟੋਕਰੀ 'ਚ ਪਾ ਕੇ ਰੱਖ ਦਿੱਤਾ ਹੈ। ਇਹਦੇ ਵਿੱਚ ਜੋ ਵੀ ਐਕਸਟਰਾ ਪਾਣੀ ਉਹ ਸਾਰਾ ਨਿਕਲ ਜੂਗਾ। ਹਾਂਜੀ, ਇੱਧਰ ਆਪਾਂ ਕੁੱਕਰ ਰੱਖ ਲਿਆ ਜੀ ਗੈਸ ਦੇ ਉੱਤੇ। ਇਹਦੇ ਵਿੱਚ ਆਪਾਂ 2 ਕੱਪ ਪਾ ਦਾਂਗੇ ਭਰ ਕੇ ਪਾਣੀ ਦੇ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਇਹ ਵੱਡੇ ਵਾਲਾ ਕੱਪ ਹੈ ਜੀ, ਠੀਕ ਹੈ ਜੀ। ਵੱਡੇ ਆਪਾਂ 2 ਕੱਪ ਪਾਣੀ ਦੇ ਪਾ ਦਿੱਤੇ ਆ। ਪਾਣੀ ਨੂੰ ਆਪਾਂ ਢੱਕ ਦਿੰਦੇ ਆ ਤਾਂ ਜੋ ਜਿਹੜਾ ਇਹ ਛੇਤੀ ਉਬਲ ਜਾਵੇ। ਤੇ ਇੱਧਰ ਆਪਾਂ ਨੇ ਸਾਗ ਵੀ ਦੇਖੋ ਧੋ ਕੇ ਨੁੱਚੜਨ ਦੇ ਲਈ ਰੱਖ ਦਿੱਤਾ ਸੀਗਾ, ਇਹਦੇ ਵਿੱਚੋਂ ਪਾਣੀ ਸਾਰਾ ਨੁੱਚੜ ਗਿਆ ਤੇ ਹੁਣ ਆਪਾਂ ਇਹਨੂੰ ਕੱਟ ਲਾਂਗੇ। ਵੈਸੇ ਤਾਂ ਪਾਣੀ ਦਾ ਕੋਈ ਐਡਾ ਖਾਸ ਉਹ ਨਹੀਂ ਹੁੰਦਾ ਹੈਗਾ, ਬਸ ਇਹਦੇ ਨਾਲ ਕੀ ਹੈ, ਗਿੱਲਾ ਗਿੱਲਾ ਜਿਹਾ ਸਾਗ ਜਿਹੜਾ ਇਹ ਕੱਟਣਾ ਔਖਾ ਲੱਗਦਾ ਹੁੰਦਾ, ਇਸ ਕਰਕੇ ਆਪਾਂ ਨੇ ਨਾ ਪਹਿਲਾਂ ਹੀ ਇਹਨੂੰ ਮਤਲਬ ਕਿ ਟੋਕਰੀ 'ਚ ਪਾ ਕੇ ਰੱਖਤਾ ਸੀ। ਇਹ ਬਿਲਕੁਲ ਹੁਣ ਚੰਗੀ ਤਰ੍ਹਾਂ ਦੇ ਨਾਲ ਸੁੱਕ ਚੁੱਕਿਆ ਹੈ ਤੇ ਆਪਾਂ ਹੁਣ ਇਹਨੂੰ ਕਟਿੰਗ ਕਰਾਂਗੇ। ਦੇਖੋ ਜਿੰਨੇ ਨੂੰ ਉਧਰ ਆਪਣਾ ਪਾਣੀ ਗਰਮ ਹੁੰਦਾ ਏ, ਇੰਨੇ ਨੂੰ ਆਪਾਂ ਇੱਧਰ ਸਾਗ ਜਿਹੜਾ ਕਟਿੰਗ ਕਰਨਾ ਸਟਾਰਟ ਕਰ ਦਿੰਨੇ ਆ। ਤੇ ਆਪਾਂ ਹੌਲੀ ਹੌਲੀ ਇਹਨੇ ਕੱਟਦੇ ਆ ਜੀ। ਜਦੋਂ ਪਾਣੀ ਉਬਾਲੇ ਮਾਰਨ ਲੱਗ ਜੂਗਾ ਚੰਗੀ ਤਰ੍ਹਾਂ ਦੇ ਨਾਲ, ਆਪਾਂ ਸਾਗ ਹੈ ਜਿਹੜਾ ਉਦੋਂ ਪਾਣਾ ਏ ਪਾਣੀ ਦੇ ਵਿੱਚ।
ਹਾਂਜੀ, ਇੱਥੇ ਦੇਖੋ ਆਪਣਾ ਪਾਣੀ ਚੰਗੀ ਤਰ੍ਹਾਂ ਦੇ ਨਾਲ ਉਬਲ ਗਿਆ ਹੈ ਤੇ ਇਹਦੇ ਵਿੱਚ ਹੁਣ ਆਪਾਂ ਸਾਗ ਪਾ ਦਾਂਗੇ। ਆਪਾਂ ਨੇ ਜਿੰਨਾ ਕੁ ਸਾਗ ਕੱਟਿਆ ਹੈ ਪਹਿਲਾਂ ਓਨਾ ਕੁ ਪਾਵਾਂਗੇ। ਕਈ ਵਾਰੀ ਕੀ ਹੁੰਦਾ ਨਾ, ਆਪਾਂ ਬੈਠੇ ਬੈਠੇ ਸਾਰਾ ਸਾਗ ਕੱਟ ਲੈਂਦੇ ਆ ਤੇ ਆਪਾਂ ਫਿਰ ਪਾਣੀ ਜਦੋਂ ਉਬਲਣ ਦੇ ਲਈ ਰੱਖਦੇ ਆ ਤਾਂ ਆਪਾਂ ਸਾਰਾ ਸਾਗ ਇੱਕੋ ਵਾਰੀ ਪਾ ਦਿੰਦੇ ਆ। ਸੋ ਇਹ ਗਲਤੀ ਕਦੇ ਵੀ ਨਹੀਂ ਕਰਨੀ, ਠੀਕ ਹੈ ਜੀ। ਆਪਾਂ ਜਿੰਨਾ ਕੁ ਸਾਗ ਕੱਟਣਾ ਹੈ ਬਸ ਓਨਾ ਓਨਾ ਕੁ ਹੀ ਪਾਈ ਜਾਣਾ ਹੈ। ਲੋ ਜੀ, ਆਪਾਂ ਹੁਣ ਜਿੰਨਾ ਕੁ ਕੱਟਿਆ ਸੀ ਓਨਾ ਕੁ ਸਾਗ ਪਾ ਦਿੱਤਾ ਹੈ ਤੇ ਆਪਾਂ ਕੁੱਕਰ ਦਾ ਜਿਹੜਾ ਢੱਕਣ ਆ ਉਹਨੂੰ ਇੰਨਾ ਕੁ ਲਗਾਵਾਂਗੇ, ਠੀਕ ਹੈ ਜੀ। ਤੇ ਬਾਕੀ ਦਾ ਆਪਾਂ ਖੁੱਲ੍ਹਾ ਰੱਖਾਂਗੇ ਤੇ ਬਾਕੀ ਦਾ ਜਿਹੜਾ ਸਾਗ ਉਹ ਵੀ ਆਪਾਂ ਐਵੇਂ ਹੀ ਕੱਟ ਲਾਂਗੇ। ਲੋ ਜੀ, ਆਪਾਂ ਬਾਕੀ ਵੀ ਇਸ ਤਰ੍ਹਾਂ ਹੀ ਕੱਟ ਲੈਂਦੇ ਆ। ਜਦੋਂ ਉਹ ਸਾਗ ਉਬਲਣ ਲੱਗ ਜੂਗਾ, ਉਹਦੇ ਵਿੱਚ ਆਪਾਂ ਜਿੰਨਾ ਕੁ ਕੱਟ ਲਾਂਗੇ ਓਨਾ ਕੁ ਹੋਰ ਪਾ ਦਾਂਗੇ। ਹਾਂਜੀ, ਇੱਥੇ ਦੇਖੋ ਸਾਗ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਜਿਹੜਾ ਆਪਾਂ ਪਹਿਲਾਂ ਪਾਇਆ ਸੀ ਨਾ, ਇਹ ਰਿੱਝਣ ਲੱਗ ਗਿਆ ਏ ਤੇ ਜਿਹੜਾ ਹੁਣ ਆਪਾਂ ਇਹ ਦੁਬਾਰਾ ਕੱਟਿਆ ਏ, ਇਹ ਵੀ ਪਾ ਦਾਂਗੇ। ਇਸੇ ਤਰੀਕੇ ਦੇ ਨਾਲ ਨਾ ਆਪਾਂ ਨੇ ਸਾਗ ਹੈ ਜਿਹੜਾ ਨਾਲ ਦੀ ਨਾਲ ਕੱਟੀ ਜਾਣਾ ਤੇ ਜਿੰਨਾ ਕੁ ਰਿੱਝੀ ਜਾਊਗਾ ਆਪਾਂ ਨੇ ਉਹ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਸਾਗ ਹੈ ਪਾਈ ਜਾਣਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਜੇ ਸਾਗ ਆਪਾਂ ਬਣਾਉਂਦੇ ਆ ਨਾ ਤਾਂ ਸੀਵੜ ਸੀਵੜ ਜਿਹੀ ਕਰਕੇ ਨਹੀਂ ਰਿੱਝਦਾ ਹੈਗਾ ਸਾਗ, ਬਹੁਤ ਸੋਹਣਾ ਪੋਲਾ ਪੋਲਾ ਜਿਹਾ ਰਿੱਝਦਾ ਏ। ਤੇ ਕਈ ਵਾਰੀ ਨਾ ਆਪਾਂ ਇਸ ਤਰ੍ਹਾਂ ਹੀ ਸਾਰਾ ਪਾ ਕੇ ਘੋਟਣਾ ਜਿਹਾ ਮਾਰ ਦਿੰਦੇ ਹਾਂ, ਉਹੀ ਦਬਦਬਾ ਜਿਹਾ ਹੋ ਜਾਂਦਾ ਉਹ ਸਾਗ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਹੀ ਬਣਾਉਣਾ ਏ ਤੇ ਤੁਸੀਂ ਸਾਰਾ ਸਟੈਪ ਇੱਦਾਂ ਹੀ ਫੋਲੋ ਕਰਕੇ ਬਣਾਇਓ ਸਾਗ, ਬਹੁਤ ਵਧੀਆ ਸਾਗ ਜਿਹੜਾ ਬਣ ਕੇ ਤਿਆਰ ਹੋਊਗਾ। ਤੇ ਆਪਾਂ ਹੁਣ ਬਾਕੀ ਦਾ ਵੀ ਕੱਟ ਲੈਂਦੇ ਹਾਂ, ਵੀਡੀਓ ਹੋ ਜਾਣੀ ਬਹੁਤ ਜ਼ਿਆਦਾ ਲੰਬੀ। ਤੇ ਇਸ ਤਰ੍ਹਾਂ ਹੀ ਆਪਾਂ ਜਦੋਂ ਇਹ ਰਿੱਝਣ ਲੱਗ ਜੂਗਾ ਉਦੋਂ ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਇਸ ਤਰ੍ਹਾਂ ਆਪਾਂ ਸਾਰਾ ਸਾਗ ਇੱਕ ਵਾਰ ਪਾ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਦੇਖੋ ਮੈਂ ਸਾਰਾ ਸਾਗ ਥੋੜ੍ਹਾ ਥੋੜ੍ਹਾ ਕਰਕੇ ਪਾਈ ਗਈ ਸੀ ਤੇ ਸਾਰਾ ਸਾਗ ਇਹਦੇ ਵਿੱਚ ਪੈ ਚੁੱਕਿਆ। ਤੇ ਹੁਣ ਆਪਾਂ ਨਾ ਇਸ ਤਰੀਕੇ ਦੇ ਨਾਲ ਇਹਨੂੰ ਢੱਕ ਦਾਂਗੇ, ਅੱਧਾ ਕੁ, ਸਾਰਾ ਨਹੀਂ ਢੱਕਾਂਗੇ, ਤੇ ਇਹਨੂੰ ਆਪਾਂ ਰਿੱਝਣ ਦੇਵਾਂਗੇ। ਜਦੋਂ ਨਾ ਇਹ ਥੋੜ੍ਹਾ ਜਿਹਾ ਮਤਲਬ ਰੇਜੇ ਪੈ ਜਾਊਗਾ ਉਦੋਂ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਹਜੇ ਇਹਦੇ ਵਿੱਚ ਆਪਾਂ ਨਮਕ ਨਹੀਂ ਪਾਉਣਾ ਹੈਗਾ ਤੇ ਆਪਾਂ ਜਦੋਂ ਰਿੱਝਣ ਲੱਗ ਜੂਗਾ ਉਦੋਂ ਤੁਹਾਨੂੰ ਦਿਖਾਉਂਦੇ ਆ। ਸਾਗ ਜਿਹੜਾ ਆਪਣਾ ਰਿੱਝਣ ਲੱਗ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ। ਨਮਕ ਪਾਵਾਂਗੇ ਜੀ ਆਪਾਂ 2 ਚਮਚ, ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣਾ, ਠੀਕ ਹੈ ਜੀ। ਲੋ ਜੀ, ਆਪਾਂ 2 ਚਮਚ ਨਮਕ ਦੇ ਪਾ ਦਿੱਤੇ ਆ। ਹਾਂਜੀ, ਆਪਾਂ ਨਮਕ ਪਾਉਣ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਜੀ ਹੁਣ ਸਰੋਂ ਦਾ ਤੇਲ। ਆਪਾਂ ਥੋੜ੍ਹਾ ਜਿਹਾ ਸਰੋਂ ਦਾ ਤੇਲ ਪਾਣਾ ਏ, 2 ਕੁ ਚਮਚ ਦੇ ਗੇੜ ਆਪਾਂ ਸਰੋਂ ਦਾ ਤੇਲ ਪਾ ਦਿੱਤਾ ਏ। ਤੇ ਹੁਣ ਆਪਾਂ ਸਾਗ ਨੂੰ ਇਸ ਤਰੀਕੇ ਦੇ ਨਾਲ ਖੁੱਲ੍ਹਾ ਹੀ ਰਿੱਝਣ ਦੇਵਾਂਗੇ। ਹਜੇ ਆਪਾਂ ਇਹਦੇ ਵਿੱਚ ਕੋਈ ਲਸਣ ਪਿਆਜ਼ ਵਗੈਰਾ ਨਹੀਂ ਪਾਣਾ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਖੁੱਲ੍ਹਾ ਰਿੱਝਣ ਦੇਣਾ ਹੈ 20-25 ਮਿੰਟ। 20-25 ਮਿੰਟ ਬਾਅਦ ਇਹਦੇ ਵਿੱਚ ਆਪਾਂ ਲਸਣ, ਅਦਰਕ, ਪਿਆਜ਼, ਮਿਰਚਾਂ ਵਗੈਰਾ ਜਿਹੜੀਆਂ ਨੇ ਕੁੱਟ ਕੇ ਪਾ ਦਾਂਗੇ। ਨਾ ਆਪਾਂ ਨਾਲ ਹੀ ਟਮਾਟਰ ਵੀ ਸਿੱਟ ਦਾਂਗੇ ਜੀ। ਦੋ ਆਪਾਂ ਛੋਟੇ ਸਾਈਜ਼ ਦੇ ਟਮਾਟਰ ਧੋ ਲਏ ਚੰਗੀ ਤਰ੍ਹਾਂ ਦੇ ਨਾਲ, ਆਪਾਂ ਇਹ ਵੀ ਨਾਲ ਹੀ ਸਿੱਟ ਦਾਂਗੇ। ਇਹਨਾਂ ਨੇ ਵਿੱਚੇ ਹੀ ਪੱਕ ਜਾਣਾ ਹੈ ਜੀ। ਜਦੋਂ ਆਪਾਂ ਘੋਟਣਾ ਹੈ ਨਾ, ਫਿਰ ਚੰਗੀ ਤਰ੍ਹਾਂ ਦੇ ਨਾਲ ਘੁੱਟ ਜਾਂਦੇ ਆ ਤੇ ਇਹਦੇ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ। ਜੇਕਰ ਤੁਸੀਂ ਕਦੇ ਵੀ ਟਮਾਟਰ ਪਾ ਕੇ ਸਾਗ ਨਹੀਂ ਬਣਾਇਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਟਮਾਟਰ ਜ਼ਰੂਰ ਪਾਇਓ ਤੇ ਫਿਰ ਤੁਸੀਂ ਟੇਸਟ ਦੇਖਿਓ ਸਾਗ ਦਾ। ਲੋ ਜੀ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਰਿੱਝਣ ਦਿੰਨੇ ਆ।
ਹਾਂਜੀ, ਇੱਥੇ ਦੇਖੋ ਆਪਾਂ ਨੇ ਤਿਆਰੀ ਕਰ ਲਈ ਹੈ। ਉੱਧਰ ਆਪਣਾ ਸਾਗ ਰਿੱਝਦੇ ਨੂੰ ਹੋ ਚੁੱਕੇ ਆ 20 ਕੁ ਮਿੰਟ ਤੇ ਆਪਾਂ ਨੇ ਇੱਧਰ ਤਿਆਰੀ ਕਰ ਲਈ ਹੈ। ਲਸਣ ਛਿੱਲ ਲਿਆ ਏ ਤੇ ਆਪਾਂ ਹੁਣ ਸਵਾਦ ਅਨੁਸਾਰ ਮਿਰਚਾਂ ਲੈ ਲਈਆਂ, ਦੋ ਛੋਟੇ ਸਾਈਜ਼ ਦੇ ਪਿਆਜ਼ ਲਏ ਨੇ ਤੇ ਅਦਰਕ ਲੈ ਲਿਆ। ਇਹਨਾਂ ਚੀਜ਼ਾਂ ਨੂੰ ਆਪਾਂ ਧੋ ਲਿਆ ਏ ਤੇ ਆਪਾਂ ਹੁਣ ਇਹਦੇ ਵਿੱਚ ਪੀਸ ਲਾਂਗੇ। ਤੁਸੀਂ ਚਾਹੋ ਇਹਨੂੰ ਕੁੰਡੀ 'ਚ ਵੀ ਕੁੱਟ ਸਕਦੇ ਹੋ ਮਸਾਲੇ ਨੂੰ, ਤੇ ਮਿਕਸੀ ਵਿੱਚ ਨਾ ਪੀਸਣਾ, ਠੀਕ ਹੈ ਜੀ। ਮਿਕਸੀ ਦਾ ਪੀਸਿਆ ਹੋਇਆ ਜਿਹੜਾ ਮਸਾਲਾ ਹੁੰਦਾ ਹੈ, ਉਹਦਾ ਸਾਗ ਵਿੱਚ ਫਲੇਵਰ ਵਧੀਆ ਨਹੀਂ ਆਉਂਦਾ। ਤੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਚਿੱਲੀ ਕਟਰ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ। ਲਸਣ ਆਪਾਂ ਹਰੀਆਂ ਭੂੰਖਾਂ ਵੀ ਪਾਈਆਂ ਸੀ ਹਰੇ ਲਸਣ ਦੀਆਂ, ਠੀਕ ਹੈ ਜੀ। ਤੇ ਆਪਾਂ ਹੁਣ ਜਿਹੜਾ ਇਹ ਵਾਲਾ ਲਸਣ ਹੈ, ਇਹ ਵੀ ਪਾਵਾਂਗੇ। ਇਹ ਆਪਾਂ ਥੋੜਾ ਹੀ ਕਰਿਆ ਹੈ ਕਿਉਂਕਿ ਆਪਾਂ ਨੇ ਪਹਿਲਾਂ ਇੱਕ ਚੀਰਨੀ ਜਿਹੜੀ ਹੈ ਪਾ ਦਿੱਤੀ ਹੈ ਹਰੇ ਲਸਣ ਦੀ। ਲੋ ਜੀ, ਹੁਣ ਆਪਾਂ ਮਸਾਲਾ ਜਿਹੜਾ ਆ ਤਿਆਰ ਕਰ ਲਈਏ। ਹਾਂਜੀ, ਤਕਰੀਬਨ ਅੱਧਾ ਕੁ ਘੰਟਾ ਹੋ ਗਿਆ ਹੈ ਜੀ ਸਾਗ ਨੂੰ ਖੁੱਲ੍ਹਾ ਹੀ ਪੱਕਦੇ ਹੋਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਸਾਲਾ ਜੋ ਆਪਾਂ ਨੇ ਪੀਸਿਆ ਹੈ, ਠੀਕ ਹੈ ਜੀ। ਇਹ ਆਪਾਂ ਸਾਰਾ ਹੀ ਪਾ ਦਾਂਗੇ ਤੇ ਕੁੱਕਰ ਦਾ ਢੱਕਣ ਆਪਾਂ ਨੇ ਹਜੇ ਨਹੀਂ ਬੰਦ ਕਰਨਾ ਹੈਗਾ। ਦੇਖੋ, ਆਪਾਂ ਇਸ ਤਰ੍ਹਾਂ ਨਾਲ ਮਿਲਾ ਦੇਣਾ ਹੈ ਮਸਾਲੇ ਨੂੰ ਤੇ ਸਾਗ ਜਿਹੜਾ ਆ ਰਿੱਝ ਰਿਹਾ ਹੈ ਚੰਗੀ ਤਰ੍ਹਾਂ ਦੇ ਨਾਲ। ਤੇ ਆਪਾਂ ਇਹਨੂੰ ਨਾ ਹੁਣ ਫੇਰ ਉਸ ਤਰ੍ਹਾਂ ਖੁੱਲ੍ਹਾ ਹੀ ਰਿਝਾਣਾ ਏ, ਹਜੇ ਢੱਕਣ ਨਹੀਂ ਇਹਦਾ ਬੰਦ ਕਰਨਾ ਆਪਾਂ ਨੇ, ਕਿਉਂਕਿ ਆਪਾਂ ਇੱਥੇ ਅਕਸਰ ਗਲਤੀ ਕਰ ਲੈਂਦੇ ਆ। ਜਦੋਂ ਵੀ ਆਪਾਂ ਮਸਾਲਾ ਪਾਉਂਦੇ ਆ ਵੀ ਆਪਣਾ ਬਸ ਮਸਾਲਾ ਪੈ ਗਿਆ, ਹੁਣ ਸਾਗ ਰਿੱਝੂਗਾ, ਕੁੱਕਰ ਦਾ ਢੱਕਣ ਜਿਹੜਾ ਇਹ ਬੰਦ ਕਰ ਦਿੰਦੇ ਆ। ਇਹਦੇ ਨਾਲ ਕੀ ਹੈ ਨਾ, ਅੰਦਰ ਹੁਮਸ ਜਿਹੀ ਭਰ ਜਾਂਦੀ ਹੈ, ਸੋ ਇਹੀ ਤੇਜ਼ਾਬ ਦਾ ਕਾਰਨ ਬਣਦੀ ਆ, ਠੀਕ ਹੈ ਜੀ। ਤੇ ਇਹਨੂੰ ਆਪਾਂ ਖੁੱਲ੍ਹਾ ਹੀ ਰਿਝਾਉਣਾ ਹੈ ਤੇ ਸੇਕ ਆ ਜਿਹੜਾ ਆਪਾਂ ਨੇ ਨਾ ਮੀਡੀਅਮ ਟੂ ਹਾਈ ਕਰਨਾ ਹੈ, ਮਤਲਬ ਜ਼ਿਆਦਾ ਘੱਟ ਵੀ ਨਹੀਂ ਕਰਨਾ, ਬਹੁਤਾ ਫੁੱਲ ਤੇ ਵੀ ਨਹੀਂ ਰੱਖਣਾ, ਠੀਕ ਹੈ ਜੀ। ਤੇ ਆਪਾਂ ਹੁਣ ਇਹਨੂੰ ਸਾਗ ਨੂੰ ਤਕਰੀਬਨ 20-25 ਮਿੰਟ ਇਸ ਤਰ੍ਹਾਂ ਖੁੱਲ੍ਹਾ ਹੀ ਰਿਝਾਵਾਂਗੇ, ਮਤਲਬ ਉਹੀ ਅੱਧਾ ਕੁ ਘੰਟਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਸਾਗ ਬਣਾਉਣ ਦੇ ਨਾਲ ਮਤਲਬ ਥੋੜ੍ਹਾ ਟਾਈਮ ਜ਼ਰੂਰ ਲੱਗ ਜਾਂਦਾ ਹੈ, ਪਰ ਸਾਗ ਵਧੀਆ ਬਣ ਜਾਂਦਾ, ਕਿਉਂਕਿ ਦੇਖੋ ਤੁਹਾਨੂੰ ਮਤਲਬ ਕਿ ਤੇਜ਼ਾਬ ਵਗੈਰਾ ਦੀ ਜਿਹੜੀ ਸਮੱਸਿਆ ਉਹ ਨਹੀਂ ਪੈਦਾ ਹੁੰਦੀ ਹੈਗੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਨੇ ਬਸ ਇਹਨੂੰ ਰਿਝਾਉਣਾ ਤੇ ਆਪਾਂ ਨਾ ਗਲਾਸ ਕੇ ਇਹਦੇ ਵਿੱਚ ਪਾਣੀ ਰਿਝਾ ਕੇ ਪਾ ਦਿੰਨੇ ਆ। ਹਾਂਜੀ, ਇੱਥੇ ਆਪਾਂ ਨੇ ਗਲਾਸ ਕੁ ਪਾਣੀ ਹੈ ਰਿਝਾ ਲਿਆ ਚੰਗੀ ਤਰ੍ਹਾਂ ਦੇ ਨਾਲ ਤੇ ਆਪਾਂ ਇਹ ਸਾਗ ਵਿੱਚ ਪਾ ਦਾਂਗੇ। ਲੋ ਜੀ, ਵੱਡਾ ਗਲਾਸ ਆਪਾਂ ਨੇ ਪਾਣੀ ਦਾ ਰਝਾਇਆ ਹੈ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਹੁਣ ਰਿੱਝਣ ਦੇਵਾਂਗੇ। ਦੇਖੋ, 10 12 ਕੁ ਮਿੰਟ ਹੋ ਗਏ ਸੀ ਸਾਗ ਨੂੰ ਰਿੱਝਦੇ ਹੋਏ ਤੇ ਆਪਾਂ 10 15 15 15 20 ਕੁ ਮਿੰਟ ਆਪਾਂ ਇਹਨੂੰ ਹੋਰ ਰਿੱਝਣ ਦੇਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਦਾ ਢੱਕਣ ਜਿਹੜਾ ਆ ਬੰਦ ਕਰਾਂਗੇ, ਠੀਕ ਹੈ ਜੀ। ਹਾਂਜੀ, ਇੱਥੇ ਮੀਡੀਅਮ ਟੂ ਹਾਈ ਸੇਕ ਦੇ ਉੱਤੇ ਸਾਗ ਨੂੰ ਪੱਕਦੇ ਹੋਏ ਪੂਰਾ ਅੱਧਾ ਘੰਟਾ ਹੋ ਚੁੱਕਿਆ ਹੈ ਤੇ ਇਹਦੇ ਵਿੱਚ ਨਾ ਆਪਾਂ ਢੱਕਣ ਲਾਉਣ ਤੋਂ ਪਹਿਲਾਂ ਇੱਕ ਵਾਰ ਪਾਣੀ ਦੇਖ ਲੈਣਾ ਹੈ। ਇੱਥੇ ਨਾ ਆਪਾਂ ਨੇ ਦੇਖ ਲੈਣਾ, ਅਗਰ ਆਪਾਂ ਨੂੰ ਲੱਗਦਾ ਵੀ ਪਾਣੀ ਹੈਗਾ ਆ ਤਾਂ ਆਪਾਂ ਢੱਕਣ ਲਾ ਦਾਂਗੇ। ਅਗਰ ਲੱਗਦਾ ਹੋਇਆ ਨਾ ਵੀ ਇਹ ਸੁੱਕ ਗਿਆ ਪਾਣੀ ਸਾਰਾ, ਫਿਰ ਇਹਦੇ ਵਿੱਚ ਆਪਾਂ ਨਾ ਗਲਾਸ ਕੁ ਪਾਣੀ ਦਾ ਜਿਹੜਾ ਉਬਾਲ ਕੇ ਪਾ ਲਾਂਗੇ। ਆਪਣੇ ਕੋਲੇ ਸਾਗ ਵਿੱਚ ਪਾਣੀ ਹੈਗਾ ਏ ਵਾਧੂ। ਤੇ ਹੁਣ ਆਪਾਂ ਢੱਕਣ ਕਰ ਦਾਂਗੇ ਜੀ ਬੰਦ ਤੇ ਆਪਾਂ 15 ਮਿੰਟ ਫੁੱਲ ਸੇਕ ਦੇ ਉੱਤੇ ਪਕਾਣਾ ਏ। ਵਿਸਲਾਂ ਮਤਲਬ ਵੱਜੀ ਜਾਣਗੀਆਂ 15 ਮਿੰਟ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ 20-25 ਕੁ ਮਿੰਟ ਇਹਨੂੰ ਫਿਰ ਮੀਡੀਅਮ ਸੇਕ ਤੇ ਕਰ ਦੇਣਾ ਹੈ। ਪਹਿਲਾਂ 15 ਮਿੰਟ ਫੁੱਲ ਤੇ, ਫਿਰ 20-25 ਮਿੰਟ ਮੀਡੀਅਮ ਸੇਕ ਤੇ, ਉਸ ਤੋਂ ਬਾਅਦ ਫਿਰ ਆਪਾਂ ਕੁੱਕਰ ਦਾ ਢੱਕਣ ਖੋਲਾਂਗੇ।
ਹਾਂਜੀ, ਇੱਥੇ ਦੇਖੋ ਸਾਗ ਨੂੰ ਤਕਰੀਬਨ 15 ਕੁ ਮਿੰਟ ਮੈਂ ਫੁੱਲ ਸੇਕ ਦੇ ਉੱਤੇ ਪਕਾਇਆ ਏ। ਉਸ ਤੋਂ ਬਾਅਦ ਮੈਂ ਇਹਨੂੰ 25-30 ਮਿੰਟ ਮੀਡੀਅਮ ਸੇਕ ਦੇ ਉੱਤੇ ਰੱਖਿਆ ਸੀਗਾ ਤੇ ਆਪਾਂ ਗੈਸ ਬੰਦ ਕਰ ਦਿੱਤਾ ਸੀ ਤੇ ਭਾਫ ਇਹਦੇ ਵਿੱਚੋਂ ਨਿਕਲ ਚੁੱਕੀ ਹੈ। ਤੇ ਆਪਾਂ ਹੁਣ ਕੁੱਕਰ ਦਾ ਢੱਕਣ ਖੋਲ ਕੇ ਸਾਗ ਚੈੱਕ ਕਰ ਲੈਂਦੇ ਆ। ਹਾਂਜੀ, ਦੇਖੋ ਇੱਥੇ ਨਾ ਹੁਣ ਆਪਾਂ ਨੇ ਢੱਕਣ ਖੋਲ ਲਿਆ ਤੇ ਆਪਾਂ ਨੇ ਹੁਣ ਚੈੱਕ ਕਰਨਾ ਹੈ ਵੀ ਇਹਦੇ ਵਿੱਚ ਪਾਣੀ ਹੈਗਾ ਏ ਜਾਂ ਨਹੀਂ। ਹਾਂਜੀ, ਇੱਥੇ ਦੇਖੋ ਪਾਣੀ ਸਾਗ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਸੁੱਕ ਚੁੱਕਿਆ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਸਾਗ ਹੈ ਘੋਟਾਂਗੇ। ਅਗਰ ਤੁਹਾਨੂੰ ਲੱਗਦਾ ਹੈ ਵੀ ਇਹਦੇ ਵਿੱਚ ਪਾਣੀ ਹੈਗਾ ਏ ਤਾਂ ਤੁਸੀਂ ਨਾ ਇਹਨੂੰ ਥੋੜਾ ਜਿਹਾ ਖੁੱਲਾ ਰਝਾ ਲੈਣਾ, ਜਿਹੜਾ ਪਾਣੀ ਉਹ ਸੁਕਾ ਲੈਣਾ, ਕਿਉਂਕਿ ਪਾਣੀ ਸੁਕਾ ਕੇ ਜੇ ਸਾਗ ਘੋਟੋਗੇ ਤਾਂ ਸਾਗ ਜਿਹੜਾ ਆ ਬਹੁਤ ਹੀ ਜ਼ਿਆਦਾ ਵਧੀਆ ਘੁੱਟ ਜਾਂਦਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਸਾਗ ਨੂੰ ਇੱਕ ਵਾਰੀ ਸੁੱਕਾ ਘੋਟ ਲੈਂਦੇ ਆ। ਹਾਂਜੀ, ਇੱਧਰ ਆਪਾਂ ਨੇ ਆਲਣ ਤੋਂ ਬਾਅਦ ਪਾਣ ਦੇ ਲਈ ਜਿਹੜਾ ਪਾਣੀ ਆ ਉਹ ਵੀ ਉਬਲਣ ਦੇ ਲਈ ਰੱਖ ਦਿੱਤਾ ਹੋਇਆ ਹੈ। ਹਾਂਜੀ, ਆਪਾਂ ਨੇ ਨਾ ਇੱਕ ਇਸ ਤਰ੍ਹਾਂ ਵੇਸਟ ਜਿਹਾ ਕੱਪੜਾ ਲਗਾ ਲੈਣਾ ਹੈ, ਠੀਕ ਹੈ ਜੀ। ਤੇ ਆਪਾਂ ਕੁੱਕਰ ਇਸ ਤਰ੍ਹਾਂ ਕੰਧ ਦੇ ਨਾਲ ਲਗਾ ਲਿਆ ਇੱਕ ਪਾਸੇ ਤੋਂ ਤੇ ਆਪਾਂ ਇਹਨੂੰ ਹੁਣ ਘੋਟਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ ਟਮਾਟਰ ਪਾਏ ਸੀ ਚੰਗੀ ਤਰ੍ਹਾਂ ਦੇ ਨਾਲ ਪੱਕ ਗਏ ਆ ਤੇ ਜਦੋਂ ਹੁਣ ਆਪਾਂ ਨੇ ਘੋਟਣਾ ਹੈ ਤੇ ਚੰਗੀ ਤਰ੍ਹਾਂ ਦੇ ਨਾਲ ਘੁੱਟ ਜਾਣਗੇ। ਤੇ ਹੁਣ ਸਾਗ ਹੈ ਜਿਹੜਾ ਆਪਾਂ ਨੇ ਇਸ ਤਰ੍ਹਾਂ ਸੁੱਕਾ ਘੋਟ ਲੈਣਾ ਇੱਕ ਵਾਰੀ। ਇਸ ਤਰ੍ਹਾਂ ਜੇ ਸਾਗ ਤੁਸੀਂ ਪਾਣੀ ਸੁਕਾ ਕੇ ਘੋਟੋਗੇ ਨਾ ਤਾਂ ਬਿਲਕੁਲ ਵੀ ਜਿਹੜਾ ਆ ਜ਼ੋਰ ਨਹੀਂ ਲੱਗਦਾ ਹੈਗਾ, ਬਹੁਤ ਆਸਾਨੀ ਦੇ ਨਾਲ ਸਾਗ ਜਿਹੜਾ ਮਲਾਈ ਵਾਂਗ ਘੁੱਟ ਕੇ ਤਿਆਰ ਹੋ ਜਾਂਦਾ ਏ। ਤੁਸੀਂ ਦੇਖ ਸਕਦੇ ਹੋ 1 ਮਿੰਟ ਦੇ ਵਿੱਚ ਜਿਹੜੀਆਂ ਗੰਦਲਾਂ ਨੇ ਫੇਹ ਹੋ ਗਈਆਂ ਤੇ ਹੁਣ ਆਪਾਂ ਇਹਦੇ ਵਿੱਚ ਆਲਣ ਪਾਵਾਂਗੇ। ਇੱਥੇ ਦੇਖੋ ਆਪਾਂ ਨੇ ਇੱਕ ਕੌਲੀ ਵਿੱਚ ਮੱਕੀ ਦਾ ਆਟਾ ਲੈ ਲਿਆ, ਛਾਣ ਲਿਆ ਹੈ ਆਪਾਂ ਨੇ। ਤੇ ਆਪਾਂ ਪਹਿਲਾਂ ਇਹਦੇ ਵਿੱਚ 2 ਕੜਛੀਆਂ ਪਾ ਦਾਂਗੇ। ਇਹ ਛੋਟੀ ਕੜਛੀ ਹੈ ਜੀ, ਆਪਾਂ ਭਰ ਕੇ ਪਾ ਦਿੱਤੀਆਂ ਨੇ ਤੇ ਹੁਣ ਆਪਾਂ ਇਹਨੂੰ ਮਿਲਾ ਲਾਂਗੇ। ਲੋ ਜੀ, ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਮਿਲਾ ਲੈਣਾ ਹੈ। ਹਾਂਜੀ, ਦੇਖੋ ਇਹਦੇ ਵਿੱਚ ਨਾ ਆਪਾਂ ਆਲਣ ਹੋਰ ਪਾਵਾਂਗੇ, ਮੈਨੂੰ ਘੱਟ ਲੱਗ ਰਿਹਾ ਹੈ। ਚੰਗੀ ਤਰ੍ਹਾਂ ਮਿਲਾ ਦਾਂਗੇ ਜੀ ਫਿਰ ਤੋਂ। ਬਸ ਤੁਸੀਂ ਜਦੋਂ ਵੀ ਨਾ ਸਾਗ ਬਣਾਉਣਾ ਇਸ ਤਰੀਕੇ ਦੇ ਨਾਲ ਬਣਾਉਣਾ ਹੈ, ਮਤਲਬ ਕਿ ਕੁੱਕਰ ਦਾ ਢੱਕਣ ਲਗਾਉਣ ਲੱਗੇ ਖਾਸ ਧਿਆਨ ਰੱਖਣਾ ਹੈ ਜੀ। ਪਹਿਲਾਂ ਖੁੱਲ੍ਹਾ ਕਾਫੀ ਦੇਰ ਰਝਾਉਣ ਤੋਂ ਬਾਅਦ ਨਾ ਫਿਰ ਢੱਕਣ ਲਗਾਉਣਾ ਹੈ। ਇਹੀ ਕਾਰਨ ਹੈ ਜੀ ਕੁੱਕਰ ਵਿੱਚ ਜੇ ਬਣਾਉਂਦੇ ਆ, ਕੁੱਕਰ ਵਿੱਚ ਨਾ ਜਿਹੜੇ ਵੀ ਸਾਗ ਬਣਾਉਂਦੇ ਆ ਉਹਨਾਂ ਨੂੰ ਮਤਲਬ ਕਿ ਨਾ ਤੇਜ਼ਾਬ ਵਗੈਰਾ ਦੀ ਸਮੱਸਿਆ ਹੋ ਜਾਂਦੀ ਆ, ਕਿਉਂਕਿ ਉਹ ਨਾ ਆਪਾਂ ਕਿਉਂਕਿ ਕੁੱਕਰ ਵਿੱਚ ਸਾਗ ਹੈ ਜਿਹੜਾ ਪੱਕਦਾ ਪੱਕਦਾ ਇਹ ਰਿੱਝਦਾ ਨਹੀਂ ਹੈਗਾ, ਠੀਕ ਹੈ ਜੀ। ਇਸ ਕਰਕੇ ਨਾ ਮਤਲਬ ਕਿ ਵਿੱਚ ਜਿਹੜੀ ਹੁਮਸ ਜਿਹੀ ਭਰ ਜਾਂਦੀ ਹੈ, ਉਹਦੇ ਕਾਰਨ ਹੀ ਗੈਸ ਜਾਂ ਤੇਜ਼ਾਬ ਵਗੈਰਾ ਦੀ ਸਮੱਸਿਆ ਆਉਂਦੀ ਹੈ। ਸੋ ਇਸ ਤਰ੍ਹਾਂ ਬਣਾਓਗੇ ਨਾ ਜੇ ਤੁਸੀਂ ਇਹ ਤਰੀਕਾ ਫੋਲੋ ਕਰਕੇ, ਕਦੇ ਵੀ ਤੁਹਾਨੂੰ ਇਹ ਸਮੱਸਿਆ ਨਹੀਂ ਆਊਗੀ ਤੇ ਸਾਗ ਜਿਹੜਾ ਇਹ ਬਾ ਕਮਾਲ ਸਵਾਦ ਬਣ ਕੇ ਤਿਆਰ ਹੋਵੇਗਾ। ਦੇਖੋ ਜੀ, ਆਪਾਂ ਨੇ ਆਲਣ ਪਾ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਪਾਣੀ ਪਾਵਾਂਗੇ।
ਹਾਂਜੀ, ਹੁਣ ਆਪਾਂ ਸਾਗ ਦੇ ਵਿੱਚ ਪਾ ਦਾਂਗੇ ਉਬਲਿਆ ਹੋਇਆ ਪਾਣੀ। ਪਾਣੀ ਚੰਗੀ ਤਰ੍ਹਾਂ ਦੇ ਨਾਲ ਉਬਾਲਣਾ ਹੈ ਆਪਾਂ ਨੇ ਨਾ, ਜਿਸ ਹਿਸਾਬ ਨਾਲ ਰੱਖਣਾ ਹੈ ਸਾਗ ਪਤਲਾ, ਓਨਾ ਕੁ ਆਪਾਂ ਪਾਣੀ ਪਾ ਲਾਂਗੇ, ਕਿਉਂਕਿ ਜਦੋਂ ਆਪਾਂ ਨੇ ਸਾਗ ਨੂੰ ਆਲਣ ਨੂੰ ਪਕਾਉਣਾ ਹੈ, ਸਾਗ ਨੇ ਥੋੜ੍ਹਾ ਗਾੜਾ ਹੋ ਜਾਣਾ ਹੋਰ, ਅਤੇ ਇਸ ਕਰਕੇ ਆਪਾਂ ਜਿਹੜਾ ਪਾਣੀ ਆ ਉਹ ਪਹਿਲਾਂ ਹੀ ਦੇਖ ਕੇ ਪਾ ਲਾਂਗੇ, ਕਿਉਂਕਿ ਜਦੋਂ ਆਲਣ ਪੱਕਦਾ ਹੈ ਨਾ, ਆਟੇ ਨੇ ਫੁੱਲਣਾ ਹੁੰਦਾ ਇਹ ਵਿੱਚ, ਇਸ ਕਰਕੇ ਨਾ ਸਾਗ ਜਿਹੜਾ ਇਹ ਹੋਰ ਗਾੜਾ ਹੋ ਜਾਂਦਾ ਹੈ। ਅਤੇ ਬਾਕੀ ਜੀ ਕਈ ਲੋਕ ਪਤਲਾ ਖਾਣਾ ਪਸੰਦ ਕਰਦੇ ਸਾਗ ਅਤੇ ਕਈ ਲੋਕ ਥੋੜ੍ਹਾ ਜਿਹਾ ਗਾੜਾ ਖਾਣਾ ਪਸੰਦ ਕਰਦੇ ਆ। ਆਪਣੇ ਹਿਸਾਬ ਨਾਲ ਤੁਸੀਂ ਦੇਖ ਲੈਣਾ। ਹਾਂਜੀ, ਦੇਖੋ ਇੱਥੇ ਆਪਣੇ ਪਾਣੀ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਘੋਟਣਾ ਜਿਹੜਾ ਇਸ ਤਰ੍ਹਾਂ ਚਲਾ ਲੈਣਾ।
ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਸਾਗ ਜਿਹੜਾ ਹੈ ਆਪਣਾ ਮਲਾਈ ਦੀ ਤਰ੍ਹਾਂ ਮਲਾਈਦਾਰ ਜਿਹੜਾ ਹੈ ਘੁੱਟ ਕੇ ਤਿਆਰ ਹੋ ਚੁੱਕਿਆ ਹੈ। ਬਹੁਤ ਵਧੀਆ ਸਾਗ ਘੁੱਟ ਕੇ ਤਿਆਰ ਹੋਇਆ ਹੈ ਜੀ। ਤੇ ਆਪਾਂ ਇੱਥੇ ਜਿਹੜਾ ਥੋੜ੍ਹਾ ਜਿਹਾ ਪਾਣੀ ਹੈ ਹੋਰ ਪਾ ਲਾਂਗੇ, ਕਿਉਂਕਿ ਆਪਾਂ ਨੇ 15 ਕੁ ਮਿੰਟ ਹਜੇ ਆਲਣ ਨੂੰ ਪਕਾਉਣਾ ਹੈ ਸੇਕ ਦੇ ਉੱਤੇ ਰੱਖ ਕੇ, ਠੀਕ ਹੈ ਜੀ।
ਤੇ ਆਪਾਂ ਹੁਣ ਇਹਨੂੰ ਰੱਖਦੇ ਹਾਂ ਸੇਕ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਜ਼ੋਰ ਨਹੀਂ ਲੱਗਦਾ, ਨਾ ਹੀ ਕੋਈ ਹੈਂਡੀ ਬਲੈਂਡਰ ਦੀ ਜ਼ਰੂਰਤ ਪੈਂਦੀ ਹੈ। ਘੋਟਣੇ ਦੇ ਨਾਲ ਇੰਨਾ ਆਸਾਨੀ ਦੇ ਨਾਲ ਸਾਗ ਜਿਹੜਾ ਕੁੱਟ ਕੇ ਤਿਆਰ ਹੋ ਜਾਂਦਾ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਇੱਥੇ ਦੇਖੋ ਆਪਾਂ ਨੇ ਗੈਸ ਦੇ ਉੱਤੇ ਰੱਖ ਲਿਆ ਕੁੱਕਰ ਤੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਮੀਡੀਅਮ ਜਿਹੇ ਸੇਕ ਦੇ ਉੱਤੇ ਨਾ 15 ਕੁ ਮਿੰਟ ਪਕਾਵਾਂਗੇ, ਜਿਹੜਾ ਆਲਣਾ ਉਹ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਵੇ। ਸੇਕ ਜਿਹੜਾ ਇਹ ਮੀਡੀਅਮ ਕਰਤਾ ਤੇ 15 ਕੁ ਮਿੰਟ ਬਾਅਦ ਆਪਾਂ ਫਿਰ ਇਹਨੂੰ ਜਿਹੜਾ ਦੇਖਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨੇ ਆਲਣ ਪਾਉਣ ਤੋਂ ਬਾਅਦ ਸਾਗ ਨੂੰ 15 ਕੁ ਮਿੰਟ ਚੰਗੀ ਤਰ੍ਹਾਂ ਦੇ ਨਾਲ ਪਕਾ ਲਿਆ ਏ ਤੇ ਹੁਣ ਆਪਾਂ ਘੋਟਣਾ ਜਿਹੜਾ ਆ ਕੱਢ ਦਾਂਗੇ ਬਾਹਰ ਤੇ ਆਪਾਂ ਤੁਹਾਨੂੰ ਸਾਗ ਹੈ ਜਿਹੜਾ ਕੜਛੀ ਨਾਲ ਦਿਖਾਉਂਦੇ ਆ। ਇਹ ਲੋ ਜੀ, ਤੁਸੀਂ ਸਾਗ ਚੈੱਕ ਕਰ ਸਕਦੇ ਹੋ, ਬਿਲਕੁਲ ਘੁੱਟ ਕੇ ਤੇ ਚੰਗੀ ਤਰ੍ਹਾਂ ਦੇ ਨਾਲ ਪੱਕ ਕੇ ਇਹ ਤਿਆਰ ਹੋ ਚੁੱਕਿਆ ਏ ਤੇ ਸਾਗ ਹੈ ਜਿਹੜਾ ਬਹੁਤ ਵਧੀਆ ਬਣਿਆ ਏ, ਬਿਲਕੁਲ ਮਲਾਈਦਾਰ ਸਾਗ ਬਣਿਆ। ਤੁਸੀਂ ਦੇਖੋ ਜਿਹੜੇ ਆਪਾਂ ਟਮਾਟਰ ਪਾਏ ਤੇ ਉਹ ਵੀ ਵਿੱਚ ਹੀ ਚੰਗੀ ਤਰ੍ਹਾਂ ਦੇ ਨਾਲ ਘੁਲ ਚੁੱਕੇ ਆ। ਤੇ ਇਸ ਤਰੀਕੇ ਦੇ ਨਾਲ ਸਾਗ ਜ਼ਰੂਰ ਬਣਾਉਣਾ ਤੇ ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਣਾ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।